ਜਿਹੜਾ ਇਹ ਨੁਸਖਾ ਫਾਰਮੂਲਾ ਤੁਹਾਡੇ ਨਾਲ ਅਸੀਂ ਸ਼ੇਅਰ ਕਰਨ ਵਾਲੇ ਹਾਂ, ਇਲਾਇਚੀ ਵਾਲਾ ਤੇ ਖੋਪੇ ਵਾਲਾ, ਇਹ ਤੁਹਾਡੀ ਗ੍ਰਸਤੀ ਚਮਕਾ ਦੇਗਾ।
ਦੇਖੋ ਜੀ, ਆਹ ਇੱਕ ਨਾਰੀਅਲ ਲੈ ਲਿਆ ਇੰਨਾ ਕੁ, ਇਹਦੇ ਵਿੱਚ ਕਿੰਨੇ ਪਾਣੇ ਨੇ ਗਿਣ ਕੇ, 1, 2, 3 ਤੇ 4। ਮੈਂ ਇੱਕ ਗ੍ਰਸਤੀ ਚਮਕੇਗੀ ਨਹੀਂ, ਬਹੁਤ ਜ਼ਿਆਦਾ ਚਮਕੇਗੀ। ਚਮਕ ਚਮਕ ਕੇ ਤੁਹਾਡੀਆਂ ਅੱਖਾਂ 'ਚ ਪਏਗੀ, ਇੰਨੀ ਸੋਹਣੀ ਚਮਕੇਗੀ। ਗ੍ਰਸਤੀ ਬਚਾਊ ਤੇ ਖੁਸ਼ਹਾਲੀ ਲਾਊ ਫਾਰਮੂਲਾ। 20 ਤੋਂ 22 ਸਾਲ ਦੇ ਬੱਚੇ ਜਿਹੜੇ ਨੇ ਉਹ ਕਹਿੰਦੇ ਜੀ ਸਾਡੀ ਪਿੱਠ 'ਚ ਦਰਦ ਹੁੰਦੀ ਹੈ, ਸਾਡੀ ਢੂਈ ਦੁਖਦੀ ਹੈ। ਉਹ ਸਾਡੀ ਢੂਈ ਦੁਖਣ ਦਾ ਕੀ ਕਾਰਨ ਹੈ? ਢੂਈ ਦੁਖਣ ਦਾ ਇੱਕੋ ਹੀ ਕਾਰਨ ਹੈ ਵੀ ਉਹਨਾਂ ਦੇ ਅੰਦਰ ਸ਼ੁਕਰ ਧਾਤੂ ਦੀ ਕਮੀ ਆ ਗਈ। 13% ਐਕਟਿਵ ਸਪਰਮ ਕਾਊਂਟ ਨਾਲ ਤੁਹਾਨੂੰ ਪਤਾ ਪ੍ਰੈਗਨੈਂਸੀ ਨਹੀਂ ਹੋ ਸਕਦੀ। ਉਹਨਾਂ ਨੇ ਸਿਰਫ ਇੱਕ ਮਹੀਨਾ ਇਹ ਫਾਰਮੂਲਾ ਯੂਜ਼ ਕੀਤਾ, ਸਿਰਫ ਇੱਕ ਮਹੀਨਾ। ਇੱਕ ਮਹੀਨੇ ਬਾਅਦ ਫਿਰ ਟੈਸਟ ਕਰਾਇਆ, ਪਤਾ ਕਿੰਨੇ ਸੀਗੇ? 76%, 76%।
ਇੱਕ ਮਹੀਨੇ 'ਚ।
13% ਤੋਂ 76% 'ਚ ਇੱਕ ਮਹੀਨੇ 'ਚ ਆਏ। ਇਹ 6-7 ਰੁਪਈਆਂ ਦਾ ਪੈਣਾ। ਤੇ ਇਹਦੇ ਵਿੱਚ ਅਸੀਂ ਤੁਹਾਨੂੰ ਗੋਲੀ ਨਹੀਂ ਦੱਸਣ ਲੱਗੇ, ਇਹਦੇ ਵਿੱਚ ਤੁਹਾਨੂੰ ਗੋਲੀ ਨਹੀਂ ਦੱਸਾਂਗੇ, ਅੱਜ ਤੁਹਾਨੂੰ ਗੋਲਾ ਦੱਸਾਂਗੇ। ਗੋਲਾ, ਗੋਲਾ ਇੱਦਾਂ ਦਾ ਗੋਲਾ ਜਿਹੜਾ ਤੁਹਾਡੀ ਜਿਹੜੀ ਕਮਜ਼ੋਰੀ ਹੈ ਉਹਦੇ ਉੱਤੇ ਜਾ ਕੇ ਵੱਜੇਗਾ ਤੇ ਤਾਕਤ ਦਾ ਅੰਦਰ ਅੰਬਾਰ ਬਣ ਜਾਏਗਾ, ਅੰਬਾਰ।
ਗੋਲਾ, ਸ਼ੁਕਰ ਧਾਤੂ ਹੈ ਇਨਸਾਨ ਦੇ ਸਰੀਰ 'ਚ, ਬੰਦਿਆਂ ਦੇ ਸਰੀਰ 'ਚ, ਇਹ ਕੀ ਸ਼ੈ ਹੈ ਜੀ?
ਸ਼ੁੱਕਰ ਧਾਤੂ ਬਾਰੇ ਲੋਕਾਂ ਨੂੰ ਨਹੀਂ ਪਤਾ, ਇਹ ਜਿਹੜੇ ayurveda ਦਾ ਗਿਆਨ ਰੱਖਦੇ ਨੇ ਸਿਰਫ ਉਹਨਾਂ ਨੂੰ ਪਤਾ ਵੀ ਸ਼ੁੱਕਰ ਧਾਤੂ ਕਿਹਨੂੰ ਕਹਿੰਦੇ ਨੇ। ਸ਼ੁੱਕਰ ਧਾਤੂ ਆਪਾਂ ਕਹਿੰਦੇ ਆ ਵੀਰਿਆਂ ਨੂੰ।
ਕਿਹੜੇ ਲੋਕਾਂ ਵਾਸਤੇ ਬਹੁਤ ਬਿਹਤਰ ਜਿਹੜਾ ਨੁਸਖਾ ਹੈ, ਟੋਟਕਾ ਹੈ, ਘਰੇਲੂ ਫਾਰਮੂਲਾ ਹੈ ਇਹ ਵਾਲਾ?
ਪਿਸ਼ਾਬ ਦੇ ਵਿੱਚ ਚਿੱਟੇ ਚਿੱਟੇ ਰੰਗ ਦੇ ਕਣ ਜਿਹੇ ਆਉਣੇ ਸ਼ੁਰੂ ਹੋ ਜਾਂਦੇ ਨੇ, ਪਿਸ਼ਾਬ ਕਰਨ ਵਾਲੇ ਆਪਾਂ ਨੂੰ ਪੇਨ ਹੋਣੀ ਸ਼ੁਰੂ ਹੋ ਜਾਂਦੀ ਹੈ, ਦਰਦ ਹੋਣੀ ਸ਼ੁਰੂ ਹੋ ਜਾਂਦੀ ਹੈ। ਜਿੰਨੀ ਵਾਰੀ ਵੀ ਪਿਸ਼ਾਬ ਕਰਦੇ ਹਾਂ ਪਿਸ਼ਾਬ ਸਾਨੂੰ ਲੱਗ ਕੇ ਆਉਂਦਾ, ਇਹ ਉਹਨਾਂ ਦਾ ਵੀ ਮਸਲਾ ਹੱਲ ਕਰੇਗਾ।
ਵਿਆਹੇ ਜੋੜੇ ਹੈਗੇ ਨੇ ਉਹ ਵਾਂਝੇ ਰਹਿ ਜਾਂਦੇ ਨੇ, ਬੇਔਲਾਦ ਜੋੜੇ ਦੀ ਗਿਣਤੀ ਵੀ ਇਸੇ ਕਾਰਨ ਕਰਕੇ ਲਗਾਤਾਰ ਵੱਧ ਰਹੀ ਹੈ। ਤੁਸੀਂ ਜਿਹੜੀ ਚੀਜ਼ਾਂ ਦੱਸੀਆਂ ਨੇ ਕਿ ਬਹੁਤ ਸਾਰੀਆਂ ਬਚਪਨ ਦੀ ਗਲਤੀਆਂ ਹੁੰਦੀਆਂ ਨੇ, ਕੰਮ ਦਾ ਸਟ੍ਰੈਸ ਹੁੰਦਾ ਹੈ।
ਛੋਲਿਆਂ ਦੀ ਕੀ ਪ੍ਰੋਪਰਟੀ ਹੈ? ਛੋਲੇ ਜਿਹੜੇ ਨੇ ਇਹ ਸਭ ਤੋਂ ਵਧੀਆ ਚੀਜ਼ ਹੈ। ਜੇ ਤੁਸੀਂ ਕਹਿੰਦੇ ਨਾ ਮੇਰੇ 'ਚ ਤਾਕਤ ਆ ਜੇ, ਜਿਹਨੂੰ ਆਪਾਂ ਕਹਿੰਦੇ ਘੋੜੇ ਦਾ ਖਾਣਾ, ਘੋੜੇ ਦਾ ਖਾਣਾ ਖਾਣਾ ਤੇ ਫਿਰ ਘੋੜੇ ਵਰਗਾ ਬਣ ਜਾਣਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਜਿਹੜਾ ਇਹ ਨੁਸਖਾ ਫਾਰਮੂਲਾ ਤੁਹਾਡੇ ਨਾਲ ਅਸੀਂ ਸ਼ੇਅਰ ਕਰਨ ਵਾਲੇ ਹਾਂ, ਇਲਾਇਚੀ ਵਾਲਾ ਤੇ ਖੋਪੇ ਵਾਲਾ, ਇਹ ਤੁਹਾਡੀ ਗ੍ਰਸਤੀ ਚਮਕਾ ਦੇਗਾ।
ਔਰ ਜਿਨ੍ਹਾਂ ਨੂੰ ਬਹੁਤ ਸਾਰੀਆਂ ਦਿੱਕਤਾਂ, ਪਰੇਸ਼ਾਨੀਆਂ ਸ਼ੁੱਕਰ ਧਾਤੂ ਕਰਕੇ ਆ ਰਹੀਆਂ ਨੇ, ਤਾਂ ਉਹਨਾਂ ਦਾ ਨਾਮੋ ਨਿਸ਼ਾਨ ਹੈਗਾ ਜਿਹੜਾ ਇਹ ਨੁਸਖਾ ਫਾਰਮੂਲਾ ਮਿਟਾ ਸਕਦਾ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਕਹਿ ਰਹੇ ਨੇ ਗੋਰਿਆਂ ਦੇ vaid, ਵੈਦ ਹਰਸ਼ਵੀਰ ਜੀ। ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਮਝਾਂਗੇ ਕੀ ਨੁਸਖਾ, ਕੀ ਫਾਰਮੂਲਾ ਹੈ, ਕਿਵੇਂ ਗ੍ਰਸਤੀ ਚਮਕੇਗੀ। ਗ੍ਰਸਤੀ ਚਮਕੇਗੀ। ਡਾਕਟਰ ਸਾਹਿਬ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਮੈਂ ਕਿ ਗ੍ਰਸਤੀ ਚਮਕੇਗੀ ਨਹੀਂ, ਬਹੁਤ ਜ਼ਿਆਦਾ ਚਮਕੇਗੀ।
ਅੱਛਾ,
ਚਮਕ ਚਮਕ ਕੇ ਤੁਹਾਡੀਆਂ ਅੱਖਾਂ 'ਚ ਪਏਗੀ, ਇੰਨੀ ਸੋਹਣੀ ਚਮਕੇਗੀ। ਗ੍ਰਸਤੀ ਬਚਾਊ ਤੇ ਖੁਸ਼ਹਾਲੀ ਲਾਊ ਫਾਰਮੂਲਾ।
ਠੀਕ ਹੈ।
ਹਾਂਜੀ।
ਅੱਛਾ, ਤੇ ਡਾਕਟਰ ਸਾਹਿਬ, ਫਿਰ ਇਹ ਜਿਹੜਾ ਤੁਸੀਂ ਅੱਜ ਗੱਲ ਸਾਨੂੰ ਕੀਤੀ ਹੈਗੀ ਹੈ ਕਿ ਜਿਹੜਾ ਸ਼ੁੱਕਰ ਧਾਤੂ ਹੈ ਇਨਸਾਨ ਦੇ ਸਰੀਰ 'ਚ, ਬੰਦਿਆਂ ਦੇ ਸਰੀਰ 'ਚ, ਇਹ ਕੀ ਸ਼ੈ ਹੈ ਜੀ?
ਸ਼ੁੱਕਰ ਧਾਤੂ ਬਾਰੇ ਲੋਕਾਂ ਨੂੰ ਨਹੀਂ ਪਤਾ, ਇਹ ਜਿਹੜੇ ayurveda ਦਾ ਗਿਆਨ ਰੱਖਦੇ ਨੇ ਸਿਰਫ ਉਹਨਾਂ ਨੂੰ ਪਤਾ ਵੀ ਸ਼ੁੱਕਰ ਧਾਤੂ ਕਿਹਨੂੰ ਕਹਿੰਦੇ ਨੇ। ਸ਼ੁੱਕਰ ਧਾਤੂ ਆਪਾਂ ਕਹਿੰਦੇ ਆ ਵੀਰਿਆਂ ਨੂੰ, ਵੀਰਿਆਂ ਨੂੰ, ਆਪਣੇ ਸਪਰਮ ਨੂੰ, ਇੰਗਲਿਸ਼ ਦੇ ਵਿੱਚ ਕਹਿ ਲਈਏ ਤੇ ਸੀਮਨ ਨੂੰ।
ਠੀਕ ਹੈ। ਹੂੰ
ਤੇ ਜਿਹੜੀ ਸ਼ੁੱਕਰ ਧਾਤੂ ਹੈ ਬਾਡੀ ਦੇ ਵਿੱਚ ਸਿਰਫ ਆਪਣੇ ਜਿਹੜੇ ਪ੍ਰਾਈਵੇਟ ਪਾਰਟ ਨੂੰ ਜਿਹੜਾ ਇਰੈਕਸ਼ਨ ਦੇਣ ਦਾ ਕੰਮ ਨਹੀਂ ਕਰਦੀ, ਉਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਕੰਮ ਹੈਗੇ ਨੇ। ਸਿਰਫ ਤੁਹਾਨੂੰ ਸ਼ੁੱਕਰ ਧਾਤੂ ਦੀ ਲੋੜ ਆਪਣੇ ਪਾਰਟਨਰ ਨਾਲ ਰਿਲੇਸ਼ਨ ਬਣਾਉਣ ਵੇਲੇ ਨਹੀਂ ਪੈਂਦੀ, ਬਲਕਿ ਤੁਹਾਡੇ ਦਿਮਾਗ ਦੇ ਅੱਧੇ ਨਾਲੋਂ ਜ਼ਿਆਦਾ ਫੰਕਸ਼ਨ ਜਿਹੜੇ ਨੇ ਉਹ ਸ਼ੁੱਕਰ ਧਾਤੂ 'ਤੇ ਚੱਲਦੇ ਪਏ ਨੇ।
ਹੂੰ
ਤੁਹਾਡੀਆਂ ਜਿਹੜੀਆਂ ਹੱਡੀਆਂ ਦੇ ਵਿੱਚ ਜਾਨ ਏ ਉਹ ਤੁਹਾਡਾ ਸ਼ੁੱਕਰ ਧਾਤੂ 'ਤੇ ਚੱਲਦਾ ਪਿਆ।
ਹੂੰ
ਕਹਿੰਦੇ ਨਹੀਂ, ਯੰਗ ਏਜ ਦੇ ਵਿੱਚ ਬੱਚਿਆਂ ਨੂੰ ਅੱਜ ਕੱਲ੍ਹ ਬਹੁਤ ਪ੍ਰੋਬਲਮ ਆ ਰਹੀ ਹੈ। 20 ਤੋਂ 22 ਸਾਲ ਦੇ ਬੱਚੇ ਜਿਹੜੇ ਨੇ ਉਹ ਕਹਿੰਦੇ ਜੀ ਸਾਡੀ ਪਿੱਠ 'ਚ ਦਰਦ ਹੁੰਦੀ ਹੈ, ਸਾਡੀ ਢੂਈ ਦੁਖਦੀ ਹੈ।
ਹੂੰ ਹੂੰ
ਉਹ ਸਾਡੀ ਢੂਈ ਦੁਖਣ ਦਾ ਕੀ ਕਾਰਨ ਹੈ? ਢੂਈ ਦੁਖਣ ਦਾ ਇੱਕੋ ਹੀ ਕਾਰਨ ਹੈ ਵੀ ਉਹਨਾਂ ਦੇ ਅੰਦਰ ਸ਼ੁੱਕਰ ਧਾਤੂ ਦੀ ਕਮੀ ਆ ਗਈ। ਸ਼ੁੱਕਰ ਧਾਤੂ ਦੀ ਕਮੀ ਕਿਉਂ ਆ ਗਈ?
ਓਕੇ
ਸ਼ੁੱਕਰ ਧਾਤੂ ਦੀ ਕਮੀ ਆ ਗਈ ਮੋਬਾਈਲ ਕਰਕੇ।
ਓਕੇ,
ਹੁਣ ਮੋਬਾਈਲ ਦੇ ਵਿੱਚ ਕੀ ਇੱਦਾਂ ਦਾ ਆਉਂਦਾ ਉਹ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਠੀਕ ਹੈ ਨਾ।
ਠੀਕ ਹੈ।
ਮੋਬਾਈਲ ਦੇ ਵਿੱਚ ਪੁੱਠੀਆਂ ਸਿੱਧੀਆਂ ਭੜਕੀਲੀਆਂ ਚੀਜ਼ਾਂ ਦੇਖਣ ਨਾਲ ਜਦੋਂ ਅਸੀਂ ਆਪਣਾ ਸੱਤਿਆਨਾਸ਼ ਆਪਣੇ ਹੱਥਾਂ ਨਾਲ ਮਾਰਨਾ ਸ਼ੁਰੂ ਕਰ ਦਿੰਦੇ ਹਾਂ, ਫਿਰ ਸ਼ੁੱਕਰ ਧਾਤੂ ਦੀ ਕਮੀ ਆਉਂਦੀ ਹੈ। ਇਹ ਵੇ ਸ਼ੁੱਕਰ ਧਾਤੂ।
ਓਕੇ ਜੀ ਜੀ। ਅੱਛਾ, ਤੇ ਫਿਰ ਡਾਕਟਰ ਸਾਹਿਬ, ਜਿਹੜਾ ਇਹ ਨੁਸਖਾ ਫਾਰਮੂਲਾ ਤੁਸੀਂ ਅੱਜ ਦੱਸ ਰਹੇ ਹੋ, ਕਿਹੜੇ ਲੋਕਾਂ ਵਾਸਤੇ ਬਹੁਤ ਬਿਹਤਰ ਜਿਹੜਾ ਨੁਸਖਾ ਹੈ, ਟੋਟਕਾ ਹੈ, ਘਰੇਲੂ ਫਾਰਮੂਲਾ ਹੈ ਇਹ ਵਾਲਾ?
ਦੇਖੋ ਜੀ, ਜਿੰਨਾ ਬੱਚਿਆਂ ਦੇ ਵਿੱਚ, ਮੈਂ ਬੱਚਿਆਂ ਦੇ ਫੋਕਸ ਅੱਜ ਰੱਖਣਾ ਜ਼ਿਆਦਾ, ਜਿਹੜਾ ਇਹ ਫਾਰਮੂਲਾ ਹੈ ਬੱਚਿਆਂ ਲਈ ਹੈ, ਜਿਨ੍ਹਾਂ ਨੂੰ UTI ਦੀ ਪ੍ਰੋਬਲਮ ਹੋ ਗਈ, ਜਿਨ੍ਹਾਂ ਨੂੰ ਧਾਤ ਦੀ ਪ੍ਰੋਬਲਮ ਹੋ ਗਈ। UTI ਕੀ ਹੁੰਦਾ? ਜਦੋਂ ਅਸੀਂ ਪਿਸ਼ਾਬ ਕਰਨ ਜਾਂਦੇ ਹਾਂ, ਪਿਸ਼ਾਬ ਦੇ ਵਿੱਚ ਚਿੱਟੇ ਚਿੱਟੇ ਰੰਗ ਦੇ ਕਣ ਜਿਹੇ ਆਉਣੇ ਸ਼ੁਰੂ ਹੋ ਜਾਂਦੇ ਨੇ, ਪਿਸ਼ਾਬ ਕਰਨ ਵਾਲੇ ਆਪਾਂ ਨੂੰ ਪੇਨ ਹੋਣੀ ਸ਼ੁਰੂ ਹੋ ਜਾਂਦੀ ਹੈ, ਦਰਦ ਹੋਣੀ ਸ਼ੁਰੂ ਹੋ ਜਾਂਦੀ ਹੈ। ਜਿੰਨੀ ਵਾਰੀ ਵੀ ਪਿਸ਼ਾਬ ਕਰਦੇ ਹਾਂ, ਪਿਸ਼ਾਬ ਸਾਨੂੰ ਲੱਗ ਕੇ ਆਉਂਦਾ, ਇਹ ਉਹਨਾਂ ਦਾ ਵੀ ਮਸਲਾ ਹੱਲ ਕਰੇਗਾ।
ਹੂੰ ਠੀਕ ਹੈ,
ਉਹਦੇ ਤੋਂ ਬਾਅਦ ਦੂਜੇ ਨੰਬਰ 'ਤੇ ਜਿਨ੍ਹਾਂ ਦੇ ਅੰਦਰ ਸ਼ੁੱਕਰ ਧਾਤੂ ਦੀ ਕਮੀ ਆ ਗਈ, ਮੀਨਸ ਕਿ ਵੀਰਜ ਦੀ ਕਮੀ ਆ ਗਈ, ਬਾਡੀ ਦੇ ਅੰਦਰ ਵੀਰਜ ਦੀ ਕਮੀ ਹੋਣ ਕਰਕੇ ਸਭ ਤੋਂ ਪਹਿਲਾਂ ਜਿਹੜਾ ਨੁਕਸਾਨ ਹੁੰਦਾ, ਜਿਹੜਾ ਬੰਦੇ ਨੂੰ ਸਭ ਤੋਂ ਜ਼ਿਆਦਾ ਪਿੰਚ ਕਰਦਾ, ਸਭ ਤੋਂ ਜ਼ਿਆਦਾ ਫੀਲ ਹੁੰਦਾ, ਉਹ ਆਉਂਦਾ ਸਮੇਂ ਦੀ ਘਾਟ।
ਠੀਕ।
ਜਦੋਂ ਬੰਦਾ ਜਾਣ ਆਉਣ ਦਾ ਸਮਾਂ ਲਾਉਂਦਾ, ਜਦੋਂ ਪਾਰਟਨਰ ਸਾਹਮਣੇ ਹੁੰਦੀ ਹੈ ਨਮੋਸ਼ੀ, ਜਦੋਂ ਤੁਹਾਡਾ ਪਾਰਟਨਰ ਇਹ ਗੱਲ ਕਹਿਣਾ ਸ਼ੁਰੂ ਕਰ ਦਿੰਦਾ ਵੀ ਹੁਣ ਤੂੰ ਇਲਾਜ ਕਰਾ ਲਾ, ਕਿਸੇ ਚੰਗੇ vaid ਨੂੰ, ਕਿਸੇ ਚੰਗੇ ਵਕੀਲ ਨੂੰ, ਕਿਸੇ ਚੰਗੇ ਹਕੀਮ ਨੂੰ ਮਿਲ ਲਾ ਜਾ ਕੇ,
ਹੂੰ
ਸਮਝ ਗਏ ਨਾ? ਉਹ ਦੋ ਗੱਲਾਂ ਹੁੰਦੀਆਂ ਉਹਦੇ 'ਚ, ਜਾਂ ਤਾਂ ਤੁਹਾਡਾ ਘਰ ਟੁੱਟਦਾ, ਜਾਂ ਤਾਂ ਉਹ ਤੁਹਾਡੀ ਮੈਡਮ ਕਹਿੰਦੀ ਹੈ ਵੀ ਮੈਂ ਚੱਲੀ ਵਕੀਲ ਕੋ, ਤੇ ਜਾਂ ਤੂੰ ਚੱਲ ਜਾ ਹਕੀਮ ਕੋ। ਹੁਣ ਤੁਸੀਂ ਡਿਸਾਈਡ ਕਰਨਾ ਵੀ ਤੁਸੀਂ ਕੀ ਕਰਨਾ। ਸੋ ਉਹ ਜਿਹੜੀਆਂ ਚੀਜ਼ਾਂ ਨੇ, ਹੁਣ ਹਰ ਬੰਦਾ ਜਿਹੜਾ ਉਹ ਇੰਨਾ ਜ਼ਿਆਦਾ ਤਗੜਾ ਨਹੀਂ ਹੁੰਦਾ, ਇੰਨਾ ਜ਼ਿਆਦਾ ਅਮੀਰ ਨਹੀਂ ਹੁੰਦਾ, ਰਿਚ ਨਹੀਂ ਹੁੰਦਾ ਕਿ ਜਿਹੜੀਆਂ ਮਹਿੰਗੀਆਂ ਭਸਮਾਂ ਅੱਜ ਕੱਲ੍ਹ ਲੋਕਾਂ ਨੇ ਉਹ ਰੀਲਾਂ ਦੇ ਵਿੱਚ ਚਲਾਈਆਂ ਨੇ ਵੀ 40,000 ਦੀ ਦਵਾਈ ਲੈ ਲਓ, 50,000 ਦੀ ਦਵਾਈ ਲੈ ਲਓ, ਲੱਖ ਰੁਪਏ ਦੀ ਦਵਾਈ ਲੈ ਲਓ। ਹਰ ਇੱਕ ਬੰਦਾ ਜਿਹੜਾ ਇੱਕ ਦਿਹਾੜੀਦਾਰ ਬੰਦਾ ਜਾਂ ਜਿਹੜਾ ਇੱਕ ਘੱਟ ਪੇਮੈਂਟ ਕਰਦਾ, ਜਿਹੜਾ ਘੱਟ ਕਮਾਈ ਕਰਨ ਵਾਲਾ ਬੰਦਾ, ਉਹਦਾ ਲੜ ਪੱਲਾ ਕੌਣ ਫੜੂ?
ਠੀਕ ਹੈ,
ਉਹਦਾ ਲੜ ਪੱਲਾ ਅਸੀਂ ਫੜੂਗੇ।
ਠੀਕ ਹੈ।
ਸਾਡੀ ਜ਼ਿੰਮੇਵਾਰੀ ਹੈ ਵੀ ਟਕਿਆਂ 'ਚ ਠੀਕ ਕਰਕੇ ਦੇਵਾਂਗੇ ਤੁਹਾਨੂੰ, ਟਕਿਆਂ 'ਚ ਮਤਲਬ ਕੁਛ ਰੁਪਈਆਂ 'ਚ। ਇਹ ਹੁਣ ਜਿਹੜਾ ਅੱਜ ਆਪਾਂ ਨੁਸਖਾ ਬਣਾ ਰਹੇ ਹਾਂ, ਮੈਨੂੰ ਨਹੀਂ ਲੱਗਦਾ ਵੀ ਇਹ 10 ਰੁਪਏ ਦਾ ਵੀ ਪਏਗਾ, ਇਹ 6-7 ਰੁਪਈਆਂ ਦਾ ਪੈਣਾ।
ਅੱਛਾ, ਇੱਕ ਵਾਰ ਦਾ। ਕਿਆ ਬਾਤ, ਕਿਆ ਬਾਤ।
ਅਤੇ ਇਹਦੇ ਵਿੱਚ ਅਸੀਂ ਤੁਹਾਨੂੰ ਗੋਲੀ ਨਹੀਂ ਦੱਸਣ ਲੱਗੇ, ਇਹਦੇ ਵਿੱਚ ਤੁਹਾਨੂੰ ਗੋਲੀ ਨਹੀਂ ਦੱਸਾਂਗੇ, ਅੱਜ ਤੁਹਾਨੂੰ ਗੋਲਾ ਦੱਸਾਂਗੇ। ਗੋਲਾ, ਗੋਲਾ ਇੱਦਾਂ ਦਾ ਗੋਲਾ ਜਿਹੜਾ ਤੁਹਾਡੀ ਜਿਹੜੀ ਕਮਜ਼ੋਰੀ ਹੈ ਉਹਦੇ 'ਤੇ ਜਾ ਕੇ ਵੱਜੇਗਾ ਅਤੇ ਤਾਕਤ ਦਾ ਅੰਦਰ ਅੰਬਾਰ ਬਣ ਜਾਏਗਾ, ਅੰਬਾਰ।
ਗੋਲਾ। ਕਿਆ ਬਾਤ।
ਤੁਸੀਂ ਆਪ ਕਹੋਗੇ ਵੀ ਤਾਕਤ, ਇੰਨੀ ਤਾਕਤ, ਤੁਸੀਂ ਵੀ ਖੁਸ਼, ਤੁਹਾਡੀ ਨਾਲ ਦੀ ਵੀ ਖੁਸ਼, ਅਤੇ ਤੁਸੀਂ ਜਿਹੜੀ ਕਮਜ਼ੋਰੀ ਵਾਲਾ ਜਿਹੜਾ ਸੀਨ ਸੀ ਨਾ ਉਹ ਬਿਲਕੁਲ ਹੀ ਆਪਣੇ ਦਿਮਾਗ ਦੇ ਵਿੱਚੋਂ ਡਿਲੀਟ ਕਰ ਦੋਗੇ, ਭੁੱਲ ਜਾਓਗੇ। ਅਤੇ ਅਗਾਂਹ ਇਹ ਫਾਰਮੂਲਾ ਜ਼ਰੂਰ ਆਪਣੇ ਯਾਰਾਂ ਦੋਸਤਾਂ ਨਾਲ, ਸੱਜਣਾ ਮਿੱਤਰਾਂ ਨਾਲ ਸ਼ੇਅਰ ਵੀ ਕਰੋਗੇ
ਅੱਛਾ ਡਾਕਟਰ ਸਾਹਿਬ, ਫਿਰ ਜੇਕਰ ਸ਼ੁੱਕਰ ਧਾਤੂ ਦੀ ਤੁਸੀਂ ਗੱਲ ਕਰ ਰਹੇ ਹੋ ਅੱਜ, ਸ਼ੁੱਕਰ ਧਾਤੂ ਜੇਕਰ ਸਰੀਰ ਦੇ ਵਿੱਚ ਘਾਟ ਹੋ ਜੇ ਜਾਂ ਘਾਟ ਆ ਜੇ, ਜਾਂ ਅਸੀਂ ਇਹਨੂੰ ਕਹਿ ਲਈਏ ਕਿ ਜਿਹੜੇ ਸਪਰਮ ਹੈਗੇ ਨੇ ਉਹ ਨਿਲ ਹੋ ਜਾਣ, ਤਾਂ ਫਿਰ ਕੁਦਰਤ ਦੀ ਬਹੁਤ ਵੱਡੀ ਦਾਤ ਤੋਂ ਵੀ ਜਿਹੜੀ ਵਿਆਹੇ ਜੋੜੇ ਹੈਗੇ ਨੇ ਉਹ ਵਾਂਝੇ ਰਹਿ ਜਾਂਦੇ ਨੇ।
ਜੀ।
ਬੇਔਲਾਦ ਜੋੜੇ ਦੀ ਗਿਣਤੀ ਵੀ ਇਸੇ ਕਾਰਨ ਕਰਕੇ ਲਗਾਤਾਰ ਵੱਧ ਰਹੀ ਹੈ। ਤੁਸੀਂ ਜਿਹੜੀ ਚੀਜ਼ਾਂ ਦੱਸੀਆਂ ਨੇ ਕਿ ਬਹੁਤ ਸਾਰੀਆਂ ਬਚਪਨ ਦੀ ਗਲਤੀਆਂ ਹੁੰਦੀਆਂ ਨੇ, ਕੰਮ ਦਾ ਸਟ੍ਰੈਸ ਹੁੰਦਾ ਹੈ, ਇਸ ਤਰੀਕੇ ਨਾਲ।
ਦੇਖੋ ਜੀ, ਕਈ ਸਾਡੇ ਕੋਲ ਕਪਲ ਆਏ, ਇਹ ਫਾਰਮੂਲਾ, ਇੱਕ ਗੱਲ ਮੈਂ ਥੋੜ੍ਹੀ ਜਿਹੀ ਇਹਦੀ ਪਿਛਲੀ ਹਿਸਟਰੀ 'ਚ ਜਾਂਦਾ ਵਾਂ, ਫਾਰਮੂਲਾ ਸ਼ੁਰੂ ਕਿੱਥੋਂ ਹੋਇਆ। ਇਹ ਫਾਰਮੂਲਾ ਸਾਡੇ ਫਾਦਰ ਸਾਹਿਬ ਦੇ ਟਾਈਮ ਤੋਂ ਹੀ ਸੀਗਾ ਅਤੇ ਇਹਨੂੰ ਆਪਾਂ ਟੈਸਟ ਕਰਦੇ ਨੂੰ ਬਹੁਤ ਸਾਲ ਹੋ ਗਏ ਨੇ।
ਠੀਕ ਹੈ।
ਕਈ ਕਪਲ ਇੱਦਾਂ ਦੇ ਆਉਂਦੇ ਨੇ ਜਿਹੜੇ ਕਹਿੰਦੇ ਜੀ ਅਸੀਂ ਫਾਈਨੈਂਸ਼ਲੀ ਇੰਨੇ ਤਗੜੇ ਨਹੀਂ ਹੈਗੇ, ਅਸੀਂ ਮਾੜਾ ਮੋਟਾ ਆਪਣਾ ਰੋਟੀ ਪਾਣੀ ਦਾ ਜੁਗਾੜ ਕਰ ਸਕਦੇ ਹਾਂ, ਸਾਡੇ ਕੋਲ ਇੰਨੇ ਪੈਸੇ ਨਹੀਂ ਹੈਗੇ। ਸਾਡੇ ਫਾਦਰ ਸਾਹਿਬ ਆਹ ਸਮਾਨ ਵੀ ਆਪਦੇ ਕੋਲੋਂ ਮੰਗਾ ਦਿੰਦੇ ਸੀ ਉਹਨਾਂ ਨੂੰ।
ਹੂੰ
ਠੀਕ ਹੈ, ਦਿਲਦਾਰ ਬੰਦੇ ਸੀ, ਉਹ ਕਹਿੰਦੇ ਸੀ ਵੀ ਭਰਾਵਾ ਸਮਾਨ ਵੀ ਸਾਡੇ ਕੋਲੋਂ ਲੈ ਜਾ, ਪਰ ਇਹ ਫਾਰਮੂਲਾ ਅਪਣਾ ਲੈ, ਔਲਾਦ ਵਾਲਾ ਹੋ ਜਾ, ਜਦੋਂ ਤੇਰੀ ਔਲਾਦ ਹੋਏਗੀ ਸਾਨੂੰ ਯਾਦ ਕਰ ਲਈ, ਸਾਨੂੰ ਦੁਆ ਦੇ ਦੀ, ਸਾਨੂੰ ਸਭ ਕੁਛ ਹੀ ਆ ਗਿਆ।
ਹੂੰ ਹੂੰ ਹੂੰ। ਕਿਆ ਬਾਤ ਹੈ।
ਸਮਝ ਗਏ ਗੱਲ ਤੁਸੀਂ? ਇਹ ਫਾਰਮੂਲੇ ਨਾਲ ਸਾਡੇ, ਮੈਂ ਰੀਸੈਂਟਲੀ ਇੱਕ ਕਪਲ ਦੀ ਤੁਹਾਨੂੰ ਗੱਲ ਸੁਣਾਉਣਾ, 6-7 ਸਾਲਾਂ ਦੇ ਉਹ ਸਾਰੇ ਡਾਕਟਰਾਂ ਕੋ, ਵੈਦਾਂ ਕੋ ਵਿਚਾਰੇ ਧੱਕੇ ਖਾ ਆਏ ਸੀਗੇ, ਉਹਨਾਂ ਦਾ ਕੁਛ ਨਹੀਂ ਬਣਿਆ, ਈਵਨ ਕਿ ਪੈਸੇ ਵੀ ਵਿਚਾਰਿਆਂ ਨੇ ਚੁੱਕ ਚੁਕਾ ਕੇ ਲਾਏ।
ਪਰ ਫਿਰ ਵੀ ਉਹਨਾਂ ਨੂੰ ਕੋਈ ਫਾਇਦਾ ਨਹੀਂ ਹੋ ਪਾਇਆ। ਈਵਨ ਕਿ ਉਹਨਾਂ ਦੀਆਂ ਰਿਪੋਰਟਾਂ ਵੀ ਮੇਰੇ ਤੋਂ ਪਈਆਂ। ਸਿਰਫ ਫਰੂਕੀ ਸਾਹਿਬ 13% ਜਿਹੜੇ ਸ਼ੁਕਰਾਣੂ ਸੀ, 13% active sperm count, 13% active sperm count ਨਾਲ ਤੁਹਾਨੂੰ ਪਤਾ ਪ੍ਰੈਗਨੈਂਸੀ ਨਹੀਂ ਹੋ ਸਕਦੀ।
ਠੀਕ ਹੈ।
ਉਹਨਾਂ ਨੇ ਸਿਰਫ ਇੱਕ ਮਹੀਨਾ ਇਹ ਫਾਰਮੂਲਾ ਯੂਜ਼ ਕੀਤਾ, ਸਿਰਫ ਇੱਕ ਮਹੀਨਾ। ਇੱਕ ਮਹੀਨੇ ਬਾਅਦ ਫਿਰ ਟੈਸਟ ਕਰਾਇਆ, ਪਤਾ ਕਿੰਨੇ ਸੀਗੇ? 76%, 76%।
ਇੱਕ ਮਹੀਨੇ 'ਚ?
13% ਤੋਂ 76% 'ਚ ਇੱਕ ਮਹੀਨੇ 'ਚ ਆਏ। ਈਵਨ ਕਿ ਜਿਹੜਾ ਡਾਕਟਰ ਜਿਹਦੇ ਕੋਲ ਪਹਿਲਾਂ ਟਰੀਟਮੈਂਟ ਚੱਲਦਾ ਪਿਆ ਸੀ, ਉਹ ਜਾ ਕੇ ਉਹਨੂੰ ਰਿਪੋਰਟਾਂ ਵੀ ਬੰਦਾ ਦਿਖਾ ਕੇ ਆਇਆ। ਪ੍ਰੈਗਨੈਂਸੀ ਹੋਣ ਤੋਂ ਬਾਅਦ ਉਹ ਡਾਕਟਰ ਆਪ ਨਹੀਂ ਮੰਨਿਆ, ਉਹ ਕਹਿੰਦਾ ਮੈਨੂੰ ਵੀ ਦੱਸ ਕੀ ਚੀਜ਼ ਹੈ, ਕੀ ਖਾਧਾ ਤੂੰ?
ਹੂੰ
ਫਿਰ ਉਹਨੂੰ ਦੱਸਿਆ, ਕਹਿੰਦਾ ਜੀ ਆਹ ਟੋਟਕਾ ਖਾਧਾ ਸੀ, ਡਾਕਟਰ ਸਾਹਿਬ ਨੇ ਦਿੱਤਾ ਸੀ ਸਾਨੂੰ, ਆਹ ਨੁਸਖਾ ਦਿੱਤਾ ਸੀ, ਅਸੀਂ ਆਪਣਾ ਸਮਾਨ ਲਿਆ ਕੇ ਆਪ ਤਿਆਰ ਕਰਕੇ ਯੂਜ਼ ਕੀਤਾ। ਪਲੱਸ ਇਹਦੇ ਨਾਲ ਕੀ ਫਾਇਦਾ ਹੋਰ ਕੀ ਹੋਇਆ, ਉਹਨਾਂ ਦੀ ਟਾਈਮਿੰਗ ਵੱਧ ਗਈ। ਜਿਹੜੀ 1-1.5 ਮਿੰਟ ਦੀ ਟਾਈਮਿੰਗ ਸੀ, ਉਹ ਟਾਈਮਿੰਗ 20 ਤੋਂ 22 ਮਿੰਟ ਤੱਕ ਦੀ ਹੋ ਗਈ।
ਹੂੰ ਕਿਆ
ਅਤੇ ਜਿਹੜਾ ਸ਼ੁਕਰ ਧਾਤੂ ਅੰਦਰ ਨਹੀਂ ਸੀ ਬਣਦੀ ਪਈ, ਉਹ ਬਿਲਕੁਲ ਗਾੜਾ ਸਪਰਮ ਬਣਨਾ ਸ਼ੁਰੂ ਹੋ ਗਿਆ, ਬਿਲਕੁਲ ਦਹੀਂ ਵਰਗਾ। ਅਤੇ ਉਹ ਬੰਦਾ ਅੱਜ ਵੀ ਠੀਕ ਹੈ। ਉਹ ਔਨ ਕੈਮਰਾ ਆਉਣ ਲਈ ਤਿਆਰ ਸੀਗਾ, ਮੈਂ ਪਰ ਉਹਦੀ ਆਇਡੈਂਟੀਟੀ ਡਿਸਕਲੋਜ਼ ਨਹੀਂ ਕਰਨਾ ਚਾਹੁੰਦਾ ਸੀ। ਮੈਂ ਉਹਨੂੰ ਕਿਹਾ ਵੀ ਨਹੀਂ ਭਾਈ ਤੂੰ ਨਾ ਆਈ, ਮੈਂ ਉੱਦਾਂ ਹੀ ਜ਼ਬਾਨੀ ਬੋਲ ਕੇ ਦੱਸ ਦੂੰਗਾ, ਕੋਈ ਗੱਲ ਨਹੀਂ। ਹਾਂਜੀ।
ਜੀ ਜੀ। ਅੱਛਾ, ਤੇ ਫਿਰ ਹੁਣ ਆਖਰ ਦੇ ਵਿੱਚ ਡਾਕਟਰ ਸਾਹਿਬ, ਇਹ ਜਿਹੜਾ ਨੁਸਖਾ ਹੈ, ਫਾਰਮੂਲਾ ਹੈ, ਇਹਦਾ ਬਣਾਉਣਾ ਕਿਵੇਂ ਹੈ? ਤੁਸੀਂ ਤੇ ਇਹ ਇਲਾਇਚੀਆਂ ਹੈਗੀਆਂ ਨੇ, ਖੋਪੇ ਦੇ ਵਿੱਚ ਰੱਖੀਆਂ ਨੇ।
ਲਿਆਓ। ਸਭ ਤੋਂ ਪਹਿਲਾਂ ਤੇ ਜਿਹੜਾ ਇਹ ਫਾਰਮੂਲਾ ਯੂਜ਼ ਕਰਨ ਤੋਂ ਪਹਿਲਾਂ, ਦੱਸਣ ਤੋਂ ਪਹਿਲਾਂ ਇੱਕ ਇੱਕ ਚੀਜ਼ ਦੀ ਦੱਸਾਂਗਾ ਕਿ ਕੀ ਕੀ ਪ੍ਰੋਪਰਟੀਜ਼ ਨੇ, ਇਹਨਾਂ ਨੇ ਕਿਉਂ ਫਾਇਦਾ ਕਰਨਾ। ਮੇਰੇ ਵੀਰ ਬੜੇ ਸਿਆਣੇ ਨੇ ਕਈ, ਉਹ ਗੂਗਲ ਤੋਂ ਵੈਰੀਫਾਈ ਵੀ ਕਰ ਸਕਦੇ ਨੇ, ਕਿਉਂਕਿ ਅੱਜ ਕੱਲ੍ਹ ਹਰ ਚੀਜ਼ ਪਹਿਲਾਂ ਜਿਹੜਾ ਗੂਗਲ ਤੋਂ ਵੈਰੀਫਾਈ ਹੁੰਦੀ ਹੈ।
ਜੀ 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 ਜੀ।
ਸੋ ਮੈਂ ਜਿਹੜੀ ਜਿਹੜੀ ਗੱਲ ਕਹਿਣ ਲੱਗਾ ਵਾਂ ਉਹ ਆਸਾਨ ਭਾਸ਼ਾ 'ਚ ਕਵਾਂਗਾ। ਜਿਹੜਾ ਨਾਰੀਅਲ ਹੈ ਉਹਦਾ ਸਭ ਤੋਂ ਵੱਡਾ ਗੁਣ ਇਹ ਵੇ ਕਿ ਜਿਹੜਾ ਅੰਦਰ ਤੁਹਾਡਾ ਖੂਨ ਸੰਘਣਾ ਹੋ ਜਾਂਦਾ, ਖੂਨ ਸੰਘਣਾ ਹੋ ਜਾਂਦਾ, ਉਹਨੂੰ ਖੂਨ ਨੂੰ ਪਤਲਾ ਕੀਤਾ ਜਾਂਦਾ ਪਹਿਲਾਂ, ਕਿਉਂਕਿ ਕਿਸੇ ਤਰ੍ਹਾਂ ਦੇ ਅੰਦਰ ਗਰਮੀ ਹੈ, ਇਨਫੈਕਸ਼ਨ ਹੈ, ਤੁਹਾਨੂੰ ਕੋਈ ਵੀ ਚੀਜ਼ ਆਪਾਂ ਦਿੰਦੇ ਹਾਂ ਤਾਕਤ ਵਧਾਉਣ ਲਈ, ਉਹ ਤਾਕਤ ਨਹੀਂ ਵੱਧਦੀ ਤੁਹਾਡੀ, ਕਿਉਂਕਿ ਜਿਹੜੀ ਖੂਨ ਦਾ ਅਮਲ ਹੈ, ਖੂਨ ਦੇ ਵਿੱਚ ਜਦੋਂ ਅਮਲ ਜ਼ਿਆਦਾ ਵਧਿਆ ਹੋਇਆ, ਉਹ ਤੁਹਾਡੀ ਤਾਕਤ ਨਹੀਂ ਵਧਾਏਗਾ, ਉਲਟਾ ਸਗੋਂ ਜ਼ਿਆਦਾ ਡਾਊਨ ਹੋ ਜਾਏਗਾ।
ਹੂੰ ਠੀਕ ਹੈ। ਹੂੰ ਹੂੰ ਠੀਕ ਹੈ।
ਸੋ ਆਪ ਇਹ ਹਰ ਇੱਕ ਨੁਸਖੇ ਨੂੰ ਨਾ ਈਵਨ ਬੈਲੈਂਸ ਕਰਨਾ ਪੈਂਦਾ। ਬੈਲੈਂਸ ਕਰਨ ਲਈ ਆਪਾਂ ਜਿਹੜਾ ਇਹ ਨਾਰੀਅਲ ਦਾ ਯੂਜ਼ ਕਰ ਰਹੇ ਹਾਂ, ਨਾਰੀਅਲ ਦੇ ਵਿੱਚ ਕੂਲਿੰਗ ਪ੍ਰੋਪਰਟੀਜ਼ ਹੁੰਦੀਆਂ ਨੇ ਜਿਹੜਾ ਕਿ ਨੁਸਖੇ ਨੂੰ ਬੈਲੈਂਸ ਕਰਦੀਆਂ। ਅਤੇ ਸਭ ਤੋਂ ਜਿਹੜੀ ਇੰਪੋਰਟੈਂਟ ਗੱਲ ਜਿਹੜੀ ਮੈਂ ਸਭ ਤੋਂ ਪਹਿਲਾਂ ਕਹੀ ਹੈ ਵੀ ਇਹਦੇ ਵਿੱਚ ਐਨਰਜੀ ਜਿਹੜੀ ਹੈ, ਤਾਕਤ ਹੈ, ਸਟੈਮਿਨਾ ਬਣਾਉਣ ਦੀ ਤਾਕਤ ਹੈ, ਸਿਰਫ ਉਹ ਨਾਰੀਅਲ ਕੋਲ ਹੈ।
ਠੀਕ ਹੈ। ਠੀਕ।
ਜੇ ਤੁਸੀਂ ਨਾਰੀਅਲ ਨੂੰ ਸਹੀ ਦੱਸੀ ਹੋਈ ਕੁਆਂਟਿਟੀ ਦੇ ਹਿਸਾਬ ਨਾਲ ਤਾਜ਼ਾ ਨਾਰੀਅਲ ਲਿਆ ਕੇ ਯੂਜ਼ ਕਰੋਗੇ ਤੇ ਸਭ ਤੋਂ ਵਧੀਆ ਇਹਦਾ ਰਿਜ਼ਲਟ ਤੁਹਾਨੂੰ ਮਿਲੇਗਾ। ਅਤੇ ਦੂਜੇ ਨੰਬਰ 'ਤੇ ਆਪਾਂ ਜਿਹੜਾ ਕੰਟੈਂਟ ਯੂਜ਼ ਕਰ ਰਹੇ ਹਾਂ ਉਹ ਹੈਗੀ ਹੈ ਇਲਾਚੀ।
ਠੀਕ ਹੈ,
ਲਾਚੀ ਦਾ ਇੱਕੋ ਹੀ ਹੈਗਾ ਵੀ ਬਲੱਡ ਦਾ ਸਰਕੂਲੇਸ਼ਨ, ਜਿਹੜਾ ਬਲੱਡ ਦੇ ਵੈਸਲਸ ਨੈਰੋ ਹੋ ਗਏ ਨੇ, ਬੰਦ ਹੋ ਗਏ ਨੇ, ਵੀਕ ਹੋ ਗਏ ਨੇ, ਜਿਨ੍ਹਾਂ ਵਿੱਚ ਬਲੱਡ ਦਾ ਫਲੋ ਨਹੀਂ ਆ ਰਿਹਾ, ਉਹਨੇ ਇਹ ਬਲੱਡ ਦਾ ਫਲੋ ਵਧਾਉਣਾ।
ਠੀਕ ਹੈ,
ਤੇ ਸ਼ਹਿਦ ਦਾ ਤੁਹਾਨੂੰ ਪਤਾ ਹੀ ਹੈ ਜੀ, ਸ਼ਹਿਦ ਦੀ ਕੀ ਪ੍ਰੋਪਰਟੀ ਹੈ। ਸ਼ਹਿਦ ਆਪਣੇ ਆਪ ਦੇ ਵਿੱਚ ਹੀ ਇੱਕ ਬਹੁਤ ਜ਼ਿਆਦਾ ਗੁਣਕਾਰੀ ਚੀਜ਼ ਹੈ, ਜਿੰਨੇ ਤੁਹਾਡਾ ਹਾਰਮੋਨ ਡੈੱਡ ਪਿਆ ਟੈਸਟੋਸਟੋਨ, ਉਹ ਵਧਾਉਣਾ ਜੀ।
ਠੀਕ ਹੈ,
ਛੋਲਿਆਂ ਦੀ ਕੀ ਪ੍ਰੋਪਰਟੀ ਹੈ? ਛੋਲੇ ਜਿਹੜੇ ਨੇ ਇਹ ਸਭ ਤੋਂ ਵਧੀਆ ਚੀਜ਼ ਹੈ।
ਠੀਕ ਹੈ,
ਜੇ ਤੁਸੀਂ ਕਹਿੰਦੇ ਨਾ ਮੇਰੇ 'ਚ ਤਾਕਤ ਆ ਜੇ, ਜਿਹਨੂੰ ਆਪਾਂ ਕਹਿੰਦੇ ਘੋੜੇ ਦਾ ਖਾਣਾ, ਘੋੜੇ ਦਾ ਖਾਣਾ ਖਾਣਾ ਤੇ ਫਿਰ ਘੋੜੇ ਵਰਗਾ ਬਣ ਜਾਣਾ, ਠੀਕ ਹੈ ਨਾ।
ਜੀ ਜੀ
ਤੇ ਬਦਾਮ ਦੀਆਂ ਗਿਰੀਆਂ ਜਿਹੜੀਆਂ, ਇਹ ਹਾਰਮੋਨ ਨੂੰ ਇੰਕਰੀਜ਼ ਕਰਨ ਲਈ ਸਭ ਤੋਂ ਵਧੀਆ ਚੀਜ਼ ਹੈ ਜੀ, ਟੈਸਟੋਸਟੋਨ ਨੂੰ, ਵੀਰਜ ਦੀ ਕੁਆਲਿਟੀ ਵਧਾਉਣ ਨੂੰ, ਸ਼ੁਕਰ ਧਾਤੂ ਨੂੰ ਬਾਡੀ ਦੇ ਵਿੱਚ ਲੈ ਕੇ ਆਉਣ ਨੂੰ। ਤੇ ਲਾਸਟ 'ਚ ਆ ਗਿਆ ਜੀ ਪਿਸਤਾ। ਪਿਸਤੇ ਵਰਗੀ ਤੇ ਮੈਂ ਕਹਿੰਦਾ ਚੀਜ਼ ਹੀ ਕੋਈ ਨਹੀਂ, ਇਹਦੇ ਤੇ ਗੁਣ ਗਾਉਣੇ ਸ਼ੁਰੂ ਕਰ ਦਈਏ ਨਾ ਆਪਾਂ ਤੇ ਵੀਡੀਓ ਸਾਡਾ ਬਹੁਤ ਲੰਮਾ ਹੋ ਜਾਣਾ।
ਜੀ,
ਸੋ ਇਹਨੇ ਸਰੀਰ ਨੂੰ ਲੋਹੇ ਵਰਗਾ ਬਣਾਉਣਾ, ਲੋਹੇ ਵਰਗਾ ਜਿਹਨੂੰ ਕਹਿੰਦੇ ਨਾ ਆਇਰਨ ਵਰਗਾ, ਸਟੀਲ ਵਰਗਾ, ਉੱਦਾਂ ਦਾ ਬਣਾ ਦੇਣਾ ਜੀ।
ਠੀਕ ਹੈ, ਜੀ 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 ਜੀ।
ਠੀਕ ਹੈ ਜੀ।
ਤੇ
ਜਦੋਂ ਇਹ ਚੀਜ਼ਾਂ ਨੂੰ ਕੰਬੀਨੇਸ਼ਨ ਬਣਾਉਣਾ ਆਪਾਂ, ਇਕੱਠੇ ਕਰਨਾ, ਤੇ ਉਦੋਂ ਕੀ ਬਣਨਾ? ਉਦੋਂ ਇਹ ਬਣਨਾ ਤੁਹਾਡਾ ਜਿਹੜਾ ਘਰ ਬਚਾਊ ਨੁਸਖਾ ਬਣਨਾ, ਤਾਕਤ ਲਿਆਊ ਨੁਸਖਾ ਬਣਨਾ ਤੇ ਸਰੀਰ ਨੂੰ ਲੋਹੇ ਵਰਗਾ ਬਣਾਉਣ ਵਾਲਾ ਨੁਸਖਾ ਬਣ ਜਾਣਾ ਜੀ।
ਠੀਕ ਹੈ।
ਹਾਂਜੀ,
ਤੇ ਫਿਰ ਇਹ ਕੁਆਂਟੀਟੀ ਹੈਗੀ, ਮਿਕਦਾਰ ਹੈਗੀ ਹੈ, ਕਿਵੇਂ ਤੈਅ ਕਰਨੀ ਹੈ ਔਰ ਕਿਸ ਤਰੀਕੇ ਨਾਲ ਜਿਹੜੀਆਂ ਸਾਰੀਆਂ ਚੀਜ਼ਾਂ ਪਾਉਣੀਆਂ ਨੇ?
ਬੜੀ ਆਸਾਨ ਹੈ, ਬੜੀ ਆਸਾਨ ਹੈ ਫਰੂਕੀ ਸਾਹਿਬ। ਆਪਾਂ ਨਾ ਕਿਸੇ ਨੂੰ ਮੌਕਾ ਨਹੀਂ ਦੇਣਾ, ਕਿਸੇ ਵੀਰ ਭਰਾ ਨੂੰ, ਕਿ ਦੁਬਾਰਾ ਸਾਨੂੰ ਪੁੱਛਣ ਆਏ ਵੀ ਇਹ ਦੱਸੋ ਜੀ ਕਿੱਦਾਂ ਕਰਨੀ ਹੈ।
ਜੀ।
ਦੇਖੋ ਜੀ, ਆਹ ਇੱਕ ਨਾਰੀਅਲ ਲੈ ਲਿਆ ਇੰਨਾ ਕੁ, ਇਹਦੇ ਵਿੱਚ ਕਿੰਨੇ ਪਾਣੇ ਨੇ ਗਿਣ ਕੇ, 1, 2, 3 ਤੇ 4, ਆਹ 4 ਪਿਸਤੇ ਪਾ ਤੇ ਜੀ।
ਚਾਰ ਪਿਸਤੇ ਹੋ,
ਠੀਕ ਹੈ ਜੀ, ਇੰਨਾ ਸਮਝ ਆ ਗਈ ਆਪਾਂ ਨੂੰ। ਉਸ ਤੋਂ ਬਾਅਦ 4 ਹੀ ਗਿਰੀਆਂ ਪਾ ਲੈਣੀਆਂ, 1, 2, 3, 4, ਤੇ ਇੱਕ ਚਮਚਾ ਛੋਲੇ ਪਾਣੇ ਨੇ।
ਠੀਕ ਹੈ ਜੀ।
ਛੋਲੇ ਜਿਹੜੇ ਨੇ ਇਹ ਲੈਣੇ ਆਪਾਂ ਛਿੱਲੜ ਵਾਲੇ ਭੁੱਜੇ ਛੋਲੇ, ਤੇ ਇੱਕ ਚਮਚਾ ਲੈਣੇ ਨੇ, ਤਕਰੀਬਨ ਇੰਨੇ ਬਣਦੇ ਨੇ ਜੀ।
ਠੀਕ ਹੋ ਗਿਆ, ਠੀਕ ਹੈ,
ਠੀਕ ਹੈ ਜੀ, ਇੰਨੇ ਇਹਦੇ ਵਿੱਚ ਪਾ ਲੈਣੇ ਨੇ, ਐਡ ਕਰ ਲੈਣੇ ਨੇ ਜੀ। ਆਹ ਦੇਖੋ ਹੋ ਗਏ ਐਡ।
ਠੀਕ ਹੋ ਗਿਆ ਜੀ,
ਠੀਕ ਹੈ ਜੀ। ਇਹਦੇ ਵਿੱਚ ਜਿਹੜਾ ਸ਼ਹਿਦ ਪਾਣਾ ਆਪਾਂ ਉਹ ਸਿਰਫ ਇੱਕ ਚਮਚਾ ਪਾਣਾ ਜੀ, ਤੇ ਲਾਚੀ ਸਿਰਫ ਇੱਕ ਪਾਣੀ ਹੈ। ਇਹ ਸਣੇ ਇਹਦੇ ਪਾਣੀ ਹੈ, ਇਕੱਲੇ ਦਾਣੇ ਨਹੀਂ ਪਾਣੇ, ਪੂਰੀ ਲਾਚੀ ਯੂਜ਼ ਕਰਨੀ ਇਹਦੇ 'ਚ ਆਪਾਂ।
ਠੀਕ ਹੈ,
ਆਹ ਲਾਚੀ ਮੈਂ ਇਹਦੇ 'ਚ ਐਡ ਕਰਨ ਲੱਗਾ। ਅਖੀਰ ਦੇ ਵਿੱਚ ਜਦੋਂ ਅਸੀਂ ਗੋਲੀ ਵੱਟਣੀ ਹੈ ਉਦੋਂ ਆਪਾਂ ਸ਼ਹਿਦ ਪਾਣਾ ਐਂਡ 'ਚ। ਪਹਿਲਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਪਾ ਕੇ, ਮਾਮਦਸਤੇ 'ਚ ਪਾ ਕੇ ਇਹਨਾਂ ਨੂੰ ਕੁੱਟ ਲੈਣਾ। ਜਦੋਂ ਇਹਨਾਂ ਦਾ ਪਾਊਡਰ ਬਣ ਗਿਆ, ਫਿਰ ਉਹਦੇ ਤੋਂ ਬਾਅਦ ਜਿਹੜੀ ਇਹ ਨਾਰੀਅਲ ਦੀ ਗਿਰੀ ਹੈ ਉਹਨੂੰ ਆਪਾਂ ਕੁੱਟ ਲੈਣਾ।
ਠੀਕ, ਜੀ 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 ਜੀ।
ਐਂਡ ਤੋਂ ਬਾਅਦ ਇਹਦੇ ਤੋਂ ਬਾਅਦ ਅਖੀਰ 'ਚ ਜਦੋਂ ਪਾਣਾ ਉਦੋਂ ਗੋਲੀ ਬਣ ਜਾਣੀ ਸਾਡੀ।
ਇੱਦਾਂ ਦੀ ਗੋਲੀ,
ਸਮਾਂ ਬਚਾਉਣ ਲਈ ਮੈਂ ਗੋਲੀ ਬਣਾ ਕੇ ਰੱਖੀ ਹੋਈ ਹੈ ਪਹਿਲਾਂ ਹੀ।
ਠੀਕ ਹੈ।
ਆਹ ਗੋਲੀ ਤਾਂ ਨਹੀਂ ਹੈਗੀ ਫਰੂਕੀ ਸਾਹਿਬ, ਇਹ ਗੋਲਾ ਹੈ, ਗੋਲਾ।
ਇਹ ਗੋਲਾ ਜੀ,
ਇਹ ਗੋਲਾ ਤੁਹਾਡੀ ਕਮਜ਼ੋਰੀ ਦੇ ਉੱਤੇ ਇਦਾਂ ਦਾ ਡਿੱਗਣਾ ਵੀ ਕਮਜ਼ੋਰੀ ਤੁਹਾਡੀ ਲੱਭਣੀ ਨਹੀਂ ਗਈ ਕਿੱਥੇ।
ਅੱਛਾ, ਤੇ ਫਿਰ ਇਹਦਾ ਇਸਤੇਮਾਲ ਕਦੋਂ ਕਰਨਾ ਜੀ ਇਸ ਗੋਲੇ ਦਾ?
ਗੋਲੇ ਦਾ ਇਸਤੇਮਾਲ ਕਰਨਾ ਰਾਤ ਦੀ ਰੋਟੀ ਤੋਂ ਬਾਅਦ।
ਠੀਕ ਹੈ।
ਰਾਤ ਦੀ ਰੋਟੀ ਤੋਂ ਬਾਅਦ ਜਦੋਂ ਅਸੀਂ ਫ੍ਰੀ ਹੋ ਜਾਂਦੇ ਹਾਂ, ਰਿਲੈਕਸ ਹੋ ਜਾਂਦੇ ਹਾਂ, ਰਾਤ ਦੀ ਰੋਟੀ ਤੋਂ 15-20 ਮਿੰਟ ਬਾਅਦ। ਇੱਕ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਇਹਦੇ ਵਿੱਚ, ਜਦੋਂ ਵੀ ਇਹ ਗੋਲਾ ਤੁਸੀਂ ਇਸਤੇਮਾਲ ਕਰਨਾ ਨਾ, ਤੇ ਰਾਤ ਦੀ ਰੋਟੀ ਹੈਵੀ ਨਹੀਂ ਖਾਣੀ।
ਠੀਕ ਹੈ।
ਉਹਦੇ ਵਿੱਚ ਮਾਸ, ਮੀਟ, ਮੁਰਗਾ ਜਾਂ ਕੋਈ ਵੀ ਨੋਨ ਵੈਜ ਚੀਜ਼ ਨਹੀਂ ਖਾਣੀ, ਲਾਈਟ ਫੂਡ ਖਾਣਾ, ਘਰ ਦਾ ਬਣਿਆ ਹੋਇਆ ਖਾਣਾ ਖਾਣਾ, ਤੇਜ਼ ਮਿਰਚ ਮਸਾਲੇ ਵਾਲਾ ਖਾਣਾ ਨਹੀਂ ਖਾਣਾ ਉਸ ਦਿਨ।
ਠੀਕ ਹੈ। ਠੀਕ।
ਤੇ ਜੇ ਤੁਹਾਨੂੰ ਮੰਨ ਲਓ 4 ਰੋਟੀਆਂ ਦੀ ਭੁੱਖ ਹੈ ਤੇ 3 ਰੋਟੀਆਂ ਖਾਣੀਆਂ।
ਜੀ ਜੀ ਜੀ।
ਤੇ ਇਹਨੂੰ ਜਦੋਂ ਵੀ ਆਪਾਂ ਲੈਣਾ, ਇਹਨੂੰ ਆਪਾਂ ਲੈਣਾ ਬੱਕਰੀ ਦੇ ਦੁੱਧ ਨਾਲ।
ਓਕੇ।
ਬੱਕਰੀ ਦਾ ਦੁੱਧ ਜੇ ਕਰ ਤੁਹਾਨੂੰ ਨਹੀਂ ਮਿਲਦਾ ਕਿਸੇ ਵੀ ਸੂਰਤ 'ਚ, ਇੱਕ ਤੇ ਪਾਊਡਰ ਵਾਲਾ ਦੁੱਧ ਨਹੀਂ ਲੈਣਾ ਤੇ ਦੂਜੇ ਨੰਬਰ ਤੇ ਜਿਹੜਾ ਪੈਕਟਾਂ ਵਾਲਾ ਦੁੱਧ ਏ ਉਹ ਨਹੀਂ ਲੈਣਾ।
ਓਕੇ। ਜੀ
ਜਿਹੜਾ ਗਾਂ ਦਾ ਦੁੱਧ ਏ ਪ੍ਰੈਫਰੇਬਲ ਉਹ ਏ, ਜੇ ਘਰ ਦਾ ਦੁੱਧ ਹੈਗਾ ਤਾਂ ਸਭ ਤੋਂ ਵਧੀਆ ਗੱਲ ਏ। ਜੇ ਕੋਈ ਵੀ ਦੁੱਧ ਨਹੀਂ ਮਿਲਦਾ, ਮਜਬੂਰੀ ਹੈ ਸਾਨੂੰ ਵੀ ਪਾਊਡਰ ਵਾਲਾ ਦੁੱਧ ਲੈਣਾ ਪੈਂਦਾ ਜਾਂ ਪੈਕਟ ਵਾਲਾ ਦੁੱਧ ਲੈਣਾ ਪੈਂਦਾ, ਉਹਦੇ ਨਾਲੋਂ ਫਿਰ ਪਾਣੀ ਨਾਲ ਲੈ ਲਓ।
ਜੀ ਜੀ। ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ ਤੇ ਸਾਰੇ ਨੁਸਖਾ ਦੇਣ ਵਾਸਤੇ।
ਹਾਂਜੀ।
ਹੁਣ ਸਾਨੂੰ ਇਹ ਵੀ ਦੱਸ ਦਿਓ ਵੀ ਜਿਨ੍ਹਾਂ ਕੋਲੇ ਟਾਈਮ ਨਹੀਂ ਹੈਗਾ ਇਦਾਂ ਦੇ ਨੁਸਖੇ ਫਾਰਮੂਲੇ ਬਣਾਉਣ ਦਾ, ਜਾਂ ਉਹ ਕਹਿਣ ਜੀ ਅਸੀਂ ਤਾਂ ਬਹੁਤ ਸਾਰੀਆਂ ਚੀਜ਼ਾਂ ਇਦਾਂ ਦੀਆਂ ਕਰਕੇ ਦੇਖ ਲਿਆ, ਸਾਨੂੰ ਕੋਈ ਫਰਕ ਹੀ ਨਹੀਂ ਪੈਂਦਾ, ਤੇ ਫਿਰ ਉਹਨਾਂ ਦਾ ਹੱਲ ਤੁਸੀਂ ਕੀ ਰੱਖਿਆ ਹੋਇਆ?
ਦੇਖੋ ਜੀ, ਇੱਕ ਪੁਆਇੰਟ ਇਹ 'ਚ ਰਹਿ ਗਿਆ ਸੀ ਦੱਸਣ ਵਾਲਾ ਵੀ ਇਹ ਜਿਹੜਾ ਨੁਸਖਾ ਆਪਾਂ ਇਹ ਰੋਜ਼ ਨਹੀਂ ਯੂਜ਼ ਕਰ ਸਕਦੇ ਕਿਉਂਕਿ ਬੜੀ ਪਾਵਰਫੁਲ ਰੈਮਡੀ ਹੈ।
ਠੀਕ ਹੈ। ਠੀਕ ਹੈ।
ਆਪਾਂ ਇਹਨੂੰ ਇੱਕ ਦਿਨ ਛੱਡ ਕੇ ਯੂਜ਼ ਕਰਨਾ ਤੇ ਲਗਾਤਾਰ ਇੱਕ ਮਹੀਨੇ ਲਈ ਯੂਜ਼ ਕਰ ਸਕਦੇ ਹਾਂ, ਮਤਲਬ ਮਹੀਨੇ ਦੇ ਵਿੱਚ 15 ਦਿਨ ਹੀ ਲੈਣਾ ਆਪਾਂ।
ਠੀਕ ਹੈ। ਠੀਕ ਹੋ ਗਿਆ।
ਠੀਕ ਹੈ ਜੀ, ਇਹ ਚੀਜ਼ ਨੂੰ ਕਲੀਅਰ ਕਰਨਾ ਤੇ ਕਿਸੇ ਪ੍ਰੋਫੈਸ਼ਨਲ ਦੀ, ਡਾਕਟਰ ਦੀ, vaid ਦੀ ਅੰਡਰ ਕੇਅਰ ਹੀ ਆਪਾਂ ਇਹਨੂੰ ਯੂਜ਼ ਕਰਨਾ। ਬਿਨਾਂ ਕਿਸੇ ਰਾਏ ਮਸ਼ਵਰੇ ਤੋਂ ਕੋਈ ਵੀ ਨੁਸਖਾ ਆਪਾਂ ਯੂਜ਼ ਨਹੀਂ ਕਰਨਾ।
ਜੀ ਜੀ ਡਾਕਟਰ ਸਾਹਿਬ।
ਠੀਕ ਹੈ ਜੀ।
ਤੇ
ਇਹਦੇ ਤੋਂ ਬਾਅਦ ਫਰੂਕੀ ਸਾਹਿਬ ਦਾ ਜਿਹੜਾ ਸਵਾਲ ਸੀਗਾ ਵੀ ਜੇ ਇਹਨਾਂ ਨੁਸਖਿਆਂ ਨਾਲ ਕਿਸੇ ਨੂੰ ਵੀਰ ਭਰਾ ਨੂੰ ਨਹੀਂ ਫਰਕ ਪੈ ਰਿਹਾ ਜਾਂ ਘੱਟ ਫਰਕ ਪੈ ਰਿਹਾ, ਉਹਦੇ ਲਈ ਕੀ ਹੈਗਾ? ਉਹਦੇ ਲਈ ਸਾਡੇ ਕੋਲ ਡਾਇਗਨੋਜ਼ ਹੁੰਦਾ।
ਠੀਕ ਹੈ।
ਸਭ ਤੋਂ ਵੱਡਾ ਹਥਿਆਰ ਇਹ ਕਿਸੇ ਵੀ ਬਿਮਾਰੀ ਨੂੰ ਠੀਕ ਕਰਨ ਲਈ ਵੀ ਪੇਸ਼ੈਂਟ ਨਾਲ ਗੱਲਬਾਤ ਕੀਤੀ ਜਾਏ, ਉਹਦੀ ਕਾਉਂਸਲਿੰਗ ਕੀਤੀ ਜਾਏ, ਉਹਦੇ ਕੋਲ ਉਹਦੀ ਗੱਲ ਧਿਆਨ ਨਾਲ ਸੁਣੀ ਜਾਏ।
ਠੀਕ ਹੈ। ਠੀਕ ਹੈ।
ਅਤੇ ਗੱਲ ਸੁਣਨ ਲਈ ਅਸੀਂ ਆਲਵੇਜ਼ ਅਵੇਲੇਬਲ ਰਹਿੰਦੇ ਹਾਂ ਫੋਨ ਦੇ ਉੱਤੇ। ਮੇਰੇ ਕੋਲ ਕੋਈ ਅੱਗੇ ਵੀ ਮੈਂ ਹਰ ਇੱਕ interview 'ਚ ਕਹਿੰਦਾ ਵੀ ਮੇਰੇ ਕੋਲ ਕੋਈ ਅੱਗੇ PA ਸ਼ੀਏ ਨਹੀਂ ਹੈਗਾ, ਮੈਂ ਆਪਣਾ ਫੋਨ ਆਪ ਹੀ ਆਨਸਰ ਕਰਦਾ ਵਾਂ।
ਠੀਕ ਹੈ।
ਜੇ ਕਿਸੇ ਵੀਰ ਭਰਾ ਦਾ ਫੋਨ ਮੇਰੇ ਕੋਲ ਮਿਸ ਹੋ ਜੇ ਗਲਤੀ ਨਾਲ, ਉਹਦੇ ਲਈ ਹੱਥ ਜੋੜ ਕੇ ਮਾਫੀ ਹੈ। ਉਹਦੇ ਲਈ ਦੂਜਾ ਜਿਹੜਾ ਸਬਸਟੀਟਿਊਟ ਹੈ ਤੁਹਾਡੇ ਕੋਲ ਉਹ ਆ ਹੈਗਾ, ਜੇ ਤੁਸੀਂ WhatsApp use ਕਰਦੇ ਹੋ, WhatsApp 'ਤੇ ਕਿਰਪਾ ਕਰਕੇ ਬੋਲ ਕੇ ਜੋ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ ਆਪਣਾ ਮੈਸੇਜ ਛੱਡ ਦਿਓ। ਜਦੋਂ ਵੀ ਮੇਰੇ ਕੋਲ ਟਾਈਮ ਹੋਏਗਾ ਮੈਂ ਉਸੇ ਵੇਲੇ ਤੁਹਾਡਾ ਜਿਹੜਾ ਗੱਲ ਦਾ ਰਿਸਪੋਂਡ ਕਰਾਂਗਾ, ਤੁਹਾਨੂੰ ਤੁਹਾਡੇ ਵੋਇਸ ਮੈਸੇਜ ਦਾ ਜਵਾਬ ਆਪ ਬੋਲ ਕੇ ਤੁਹਾਡਾ ਜੋ ਵੀ ਆਨਸਰ ਹੋਏਗਾ ਤੁਹਾਨੂੰ ਜ਼ਰੂਰ ਪ੍ਰੋਵਾਈਡ ਕਰਾਵਾਂਗਾ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ ਔਰ ਸਾਰਾ ਨੁਸਖਾ ਟੋਟਕਾ ਫਾਰਮੂਲਾ ਦੇਣ ਵਾਸਤੇ। ਤੁਸੀਂ ਦੇਖੋ ਬਹੁਤ ਛੋਟਾ ਜਿਹਾ ਨੁਸਖਾ ਹੈ ਤੇ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਸ ਤਰੀਕੇ ਨਾਲ ਜਿਹੜਾ ਇਹਦਾ ਇਸਤੇਮਾਲ ਕੀਤਾ ਜਾਏਗਾ ਤਾਂ ਸ਼ੁੱਕਰ ਧਾਤੂ ਹੈਗੀ ਹੈ ਜਿਹੜੀ ਉਹ ਸਰੀਰ ਦੇ ਵਿੱਚ ਉਹ ਉਸ ਨੂੰ ਬਲ ਮਿਲੇਗਾ, ਉਹ ਹੋਰ ਜ਼ਿਆਦਾ ਜਵਾਨ ਮਿਲੇਗੀ। ਜਿਹੜੇ ਲੋਕ, ਡਾਕਟਰ ਸਾਹਿਬ ਦਾ ਇੱਕ ਹੋਰ ਬੜਾ ਖਾਸ ਕਹਿਣਾ ਹੈ ਕਿ ਜਿਹੜੇ ਨੌਜਵਾਨ, ਜਿਹੜੇ ਬੰਦੇ ਅਸੀਂ ਕਹਿ ਲਈਏ ਕਿ ਜਵਾਨੀ ਦੇ ਵਿੱਚ ਹੀ ਬੁਢਾਪੇ ਵਾਲੀ ਦਹਲੀਜ਼ ਤੇ ਪਹੁੰਚ ਗਏ, ਉਹਨਾਂ ਵਾਸਤੇ ਬੜਾ ਜ਼ਬਰਦਸਤ ਚੀਜ਼ ਇਹਨਾਂ ਨੇ ਅੱਜ ਬਣਾ ਕੇ ਸਾਨੂੰ ਦੱਸੀ ਹੈ। ਉਮੀਦ ਕਰਦਾ ਇਹ ਵੀਡੀਓ ਹੋਰਨਾਂ ਵੀਡੀਓ ਦੀ ਤਰ੍ਹਾਂ ਤੁਹਾਨੂੰ ਪਸੰਦ ਆਏਗੀ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਇੱਕ, ਉਸ ਨੰਬਰ ਦੇ ਉੱਤੇ ਕਾਲ ਕਰਕੇ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਦੂਰ ਕਰ ਸਕਦੇ ਹੋ। ਧੰਨਵਾਦ।